ਇੰਨੀ ਗਰਮੀ ਹੈ, ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੇ, ਅੰਦਰ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ?
ਗਰਮੀ ਤੇ ਬਹੁਤ ਵੱਧਦੀ ਜਾ ਰਹੀ ਹੈ, ਪਰ ਸੰਗਤ ਦੇ ਵਿੱਚ ਇਸ ਦਾ ਕੋਈ ਵੀ ਅਸਰ ਨਹੀਂ ਆ। ਸਾਨੂੰ ਗਰਮੀ ਨਹੀਂ ਮਹਿਸੂਸ ਹੁੰਦੀ ਵੀ, ਕਾਰਨ ਹੈ ਕਿ ਅਸੀਂ ਗੁਰੂ ਘਰ ਮੱਥਾ ਟੇਕਣ ਵਾਸਤੇ ਪਹੁੰਚੇ ਹਾਂ।
ਤਾਂ ਦੂਰ ਦੂਰ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਟੈਂਪਰੇਚਰ ਦੀ ਗੱਲ ਕਰੀਏ, 42 ਤੋਂ 43 ਜਿਹੜਾ ਟੈਂਪਰੇਚਰ ਇਸ ਵੇਲੇ ਚੱਲ ਰਿਹਾ। ਨਾ ਗਰਮੀ ਦੀ ਨਾ ਸਰਦੀ ਦੀ, ਕਿਸੇ ਵੀ ਚੀਜ਼ ਦੀ ਜਿਹੜੀ ਪਰਵਾਹ ਨਹੀਂ ਕੀਤੀ ਜਾਂਦੀ ਸ਼ਰਧਾਲੂਆਂ ਵੱਲੋਂ। ਜੀ ਹਾਂ, ਅਸੀਂ ਇਸ ਵੇਲੇ ਮੌਜੂਦ ਹਾਂ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਵਿਖੇ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਦੁਪਹਿਰ ਦੀਆਂ ਤਸਵੀਰਾਂ। ਗਰਮੀ ਜਿੱਥੇ ਟੈਂਪਰੇਚਰ ਦੀ ਗੱਲ ਕਰੀਏ 40 ਤੋਂ 45 ਦੇ ਵਿਚਕਾਰ ਟੈਂਪਰੇਚਰ ਜਿਹੜਾ ਘੁੰਮ ਰਿਹਾ, ਤਾਂ ਗਰਮੀ ਅੱਤ ਦੀ ਪੈ ਰਹੀ ਹੈ, ਪੈਰ ਥੱਲੇ ਲੱਗ ਨਹੀਂ ਰਹੇ ਨੇ, ਤਪ ਰਹੇ ਨੇ। ਪਰ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਜਿੱਥੇ ਸ਼ਰਧਾ ਭਾਵਨਾ ਦੇ ਨਾਲ ਲੋਕੀ ਪਹੁੰਚਦੇ ਨੇ, ਦੂਰੋਂ ਦੂਰੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਦਰਸ਼ਨ ਕਰਨ ਦੇ ਲਈ। ਕਦੀ ਗਰਮੀ ਦੀ ਪਰਵਾਹ ਨਹੀਂ ਕੀਤੀ ਗਈ, ਨਾ ਹੀ ਕਦੀ ਸਰਦੀ ਦੀ ਪਰਵਾਹ ਕੀਤੀ ਗਈ। ਇੱਥੇ ਗਰਮੀ ਤੇ ਜਿਹੜੇ ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ, ਅੰਦਰ ਪਹੁੰਚ ਕੇ ਬਾਣੀ ਦਾ ਪਾਠ ਕਰਕੇ, ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ, ਕੜਾਹ ਪ੍ਰਸ਼ਾਦੀ ਜਿਹੜਾ ਛਕ ਕੇ ਅੰਦਰ ਬਾਣੀ ਦਾ ਜਿਹੜਾ ਆਨੰਦ ਲੈ ਰਹੇ ਨੇ। ਪਰ ਉਸ ਤੋਂ ਪਹਿਲੇ ਤਸਵੀਰਾਂ ਦੇਖ ਸਕਦੇ ਜੇ ਕਿ ਗਰਮੀ, ਉਹ ਛੋਟੇ ਛੋਟੇ ਬੱਚਿਆਂ ਦੀ ਤਸਵੀਰਾਂ ਦੇਖ ਸਕਦੇ ਜੇ ਕਿਸ ਤਰੀਕੇ ਨਾਲ ਪਾਣੀ ਦੇ ਵਿੱਚ ਖੇਲ ਰਹੇ ਨੇ। ਪਰ ਗਰਮੀ ਇੱਥੇ ਕਹਿਰ ਜਿਹੜਾ ਠਾ ਰਹੀ ਹੈ ਲਗਾਤਾਰ ਹੀ, ਦਿਨੋਂ ਦਿਨ ਗੱਲ ਕਰੀਏ ਤਾਂ ਗਰਮੀ ਆਪਣੇ ਰਿਕਾਰਡ ਤੋੜਦੀ ਜਾ ਰਹੀ ਹੈ, ਦਿਨੋਂ ਦਿਨ ਹੀ ਗਰਮੀ ਜਿਹੜੀ ਵਧੋ ਵੱਧਦੀ ਜਾ ਰਹੀ ਹੈ। ਤਾਂ ਉੱਥੇ ਹੀ ਕਈ ਦਿੱਕਤਾਂ ਪਰੇਸ਼ਾਨੀਆਂ ਵੀ ਸਾਹਮਣਾ ਕਰਨਾ ਪੈ ਰਿਹਾ। ਪਰ ਇੱਥੇ ਹੀ ਜੇਕਰ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਇੱਥੇ ਸ਼ਰਧਾਲੂਆਂ ਦੀ ਗਿਣਤੀ ਕਦੀ ਵੀ ਨਹੀਂ ਘਟ ਸਕਦੀ, ਕਿਉਂਕਿ ਜਿਨ੍ਹਾਂ ਦੇ ਮਨ 'ਚ ਸੇਵਾ ਭਾਵਨਾ ਹੈ ਉਹ ਉਸੇ ਤਰੀਕੇ ਨਾਲ ਪਹੁੰਚਦੇ ਨੇ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਸਰਦੀ ਹੋਵੇ, ਉਹਨਾਂ ਨੇ ਇੱਥੇ ਪਹੁੰਚਣਾ ਹੀ ਹੈ ਅਤੇ ਦਰਸ਼ਨ ਕਰਨੇ ਹੀ ਹੈ। ਤਾਂ ਦੂਰ ਦੂਰ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਅਤੇ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ, ਆਖਿਰ ਇੰਨੀ ਗਰਮੀ ਦੇ ਵਿੱਚ ਅੰਦਰ ਜਾ ਰਹੇ ਜੇ, ਅੰਦਰੋਂ SGPC ਵੱਲੋਂ ਵੀ ਕੀ ਕੀ ਪ੍ਰਬੰਧ ਕੀਤੇ ਗਏ ਨੇ, ਕਿਸ ਤਰੀਕੇ ਦੇ ਨਾਲ ਅੰਦਰ ਜਦੋਂ ਪਰਿਕਰਮਾ ਕਰੀਦੀ ਹੈ ਉੱਥੇ ਫਰਸ਼ ਗਰਮ ਨੇ, ਉੱਥੇ ਕਿਹੜੇ ਮੈਟ ਵਿਛਾਏ ਗਏ ਨੇ, ਕਿਸ ਤਰੀਕੇ ਨਾਲ ਜਿਹੜਾ ਉੱਥੇ ਸ਼ਰਧਾਲੂਆਂ ਨੂੰ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਕਿ ਗਰਮੀ ਨਾ ਲੱਗੇ। ਹੋਰ ਵੀ ਕਈ ਅੱਛੇ ਖਾਸੇ ਜਿਹੜੇ ਪ੍ਰਬੰਧ ਕੀਤੇ ਗਏ ਨੇ, ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ। ਅੰਦਰ ਕੂਲਰ, ਫਰਾਟੇ, ਪੱਖੇ ਜਿਹੜੇ ਲਗਾਏ ਗਏ ਨੇ, ਠੰਡੇ ਪਾਣੀ ਦੇ ਛਿੱਟੇ ਦੇ ਨਾਲ ਜਿਹੜੇ ਚੱਲਦੇ ਨੇ ਅਤੇ ਆਉਣ ਜਾਣ ਵਾਲੇ ਜਿਹੜੇ ਉੱਥੇ ਸ਼ਰਧਾਲੂ ਨੇ ਉਹਨਾਂ ਨੂੰ ਜਿਹੜਾ ਗਰਮੀ ਤੋਂ ਰਾਹਤ ਦੇ ਰਹੇ ਨੇ। ਤਾਂ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਾਂਗੇ, ਪਰ ਤਸਵੀਰਾਂ ਦੇਖ ਸਕਦੇ ਜੇ ਦੁਪਹਿਰ ਦੀਆਂ ਤਸਵੀਰਾਂ, ਜਿੱਥੇ ਟੈਂਪਰੇਚਰ ਦੀ ਗੱਲ ਕਰੀਏ 42 ਤੋਂ 43 ਜਿਹੜਾ ਟੈਂਪਰੇਚਰ ਇਸ ਵੇਲੇ ਚੱਲ ਰਿਹਾ, ਪਰ ਉੱਥੇ ਹੀ ਅਸੀਂ ਤੁਹਾਨੂੰ ਤਸਵੀਰਾਂ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਤੋਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਹੁੰਮ ਹੁਮਾ ਕੇ ਦੂਰੋਂ ਦੂਰ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ। ਤਾਂ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਾਂਗੇ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਇੰਨੀ ਗਰਮੀ ਹੈ, ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੇ, ਅੰਦਰ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ?
ਬਹੁਤ ਸੋਹਣਾ ਲੱਗਿਆ ਜੀ।
ਕਿ ਗਰਮੀ ਦਾ ਲੱਗਾ ਅੰਦਰ ਜਾ ਕੇ ਗਰਮੀ ਦਾ ਪਤਾ?
ਨਹੀਂ ਜੀ, ਗਰਮੀ ਨਹੀਂ ਲੱਗੀ ਗਰਮੀ।
ਠੰਡੇ ਪਾਣੀ ਦੀ ਵਿਵਸਥਾ
ਪੂਰੀ ਹੈ ਜੀ, ਸਭ ਕੁਝ ਇੱਥੇ ਸੱਚਖੰਡ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤਾਂ ਹੋਰ
ਪਤਾ ਮੇਰੇ
ਕਹਿੰਦੇ ਪਰਮਾਤਮਾ ਦੀ ਮਿਹਰ ਹੈ ਜੀ।
ਉਹਦੀ ਮਿਹਰ ਨਹੀਂ।
ਮਿਹਰ ਹੈ ਜੀ।
ਹਾਂਜੀ।
ਦੂਰੋਂ ਆਏ ਜੇ, ਇੱਥੇ ਲੋਕਲ ਹੀ ਜੇ ਕਿ ਦੂਰੋਂ ਆਏ ਜੇ?
ਜ਼ਿਲ੍ਹਾ ਕੈਂਥਲ ਹੈ ਜੀ, ਕੈਂਥਲ ਤੋਂ ਆਏ ਜੀ, ਚੀਕੀ ਚੀਕੀ ਲਾਗੇ ਤਾਰਾਂ ਵਾਲੇ ਪਿੰਡ ਹੈ ਜੀ।
ਅੱਛਾ ਜੀ। ਤਾਂ ਰਾਹ 'ਚ ਤਾਂ ਗਰਮੀ ਬੜੀ ਹੈ, ਇੱਥੋਂ ਤੱਕ ਪਹੁੰਚਣ ਦਾ ਗਰਮੀਆਂ 'ਚ ਕਿਸ ਤਰ੍ਹਾਂ ਸੋਚਿਆ?
ਵਾਹਿਗੁਰੂ ਨੇ ਰੱਖਿਆ ਜੀ, ਵਾਹਿਗੁਰੂ ਨੇ ਰੱਖਿਆ, ਉਹ ਤਾਂ ਹੀ ਆਏ ਹਾਂ। ਠੰਡ ਰਹੀ ਹੈ ਬਿਲਕੁਲ, ਨਾ ਏਸੀ ਚਲਾਇਆ ਗੱਡੀ 'ਚ, ਨੋਰਮਲ ਆਏ ਹਾਂ, ਪੂਰਾ ਠੰਡਾ ਮੌਸਮ ਰਿਹਾ। ਹਾਂਜੀ,
ਇੱਥੇ ਮਜ਼ਾ ਆਇਆ ਅੰਦਰ ਆ ਕੇ ਦਰਸ਼ਨ ਕਰਕੇ, ਕਿਸ ਤਰ੍ਹਾਂ ਦਾ ਲੱਗਾ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
Thank you, ਧੰਨਵਾਦ ਜੀ।
ਹਾਂਜੀ।
ਤਾਂ ਦੇਖ ਸਕਦੇ ਜੀ ਸੰਗਤਾਂ ਜਿਹੜੀਆਂ ਲੋਕਲ ਅਤੇ ਦੂਰੋਂ ਹੁੰਮ ਹੁਮਾ ਕੇ ਖਾਸ ਜਿਹੜੀਆਂ ਪਹੁੰਚ ਰਹੀਆਂ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਹੀ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਗਰਮੀ ਤੇ ਜਿੱਥੇ ਕਹਿਰ ਤੋਂ ਲੋਕ ਪਰੇਸ਼ਾਨ ਨੇ, ਦੁਨੀਆ ਭਰ ਦੇ ਵਿੱਚ ਜਿਹੜੀ ਗਰਮੀ ਲਗਾਤਾਰ ਹੀ ਵੱਧਦੀ ਜਾ ਰਹੀ ਹੈ ਅਤੇ ਪਾਣੀ ਦੀ ਜਿਹੜੀ ਕਮੀ ਲੋਕਾਂ ਨੂੰ ਪੈ ਰਹੀ ਹੈ ਇੱਥੇ। ਪਰ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੀ ਜੇਕਰ ਗੱਲ ਕਰੀਏ, ਅੰਦਰ ਠੰਡੇ ਪਾਣੀ ਦੇ ਜਲ ਦੀ ਜਿਹੜਾ ਸੇਵਾ 24 ਘੰਟੇ ਜਿਹੜੀ ਚੱਲਦੀ ਹੈ, ਲੰਗਰ ਦੀ ਸੇਵਾ 24 ਘੰਟੇ ਜਿਹੜੀ ਚੱਲਦੀ ਹੈ। ਅਤੇ ਇਸ ਤੋਂ ਇਲਾਵਾ ਤੁਹਾਨੂੰ ਹੋਰ ਦੱਸਣਾ ਚਾਹਾਂਗੇ ਕਿ ਅੰਦਰ ਬਿਨ ਨਾਗਾ ਜਿਹੜਾ ਲੋਕ ਪਹੁੰਚਦੇ ਨੇ, ਸੇਵਾ ਕਰਦੇ ਨੇ, ਧੁੱਪ ਦੇ ਵਿੱਚ ਲੱਗੇ ਹੋਏ ਨੇ ਅਤੇ ਸੇਵਾ ਵੀ ਉਹਨਾਂ ਵੱਲੋਂ ਨਿਰਪੱਖ ਤਰੀਕੇ ਨਾਲ ਜਿਹੜੀ ਸੇਵਾ ਉਹ ਕੀਤੀ ਜਾਂਦੀ ਹੈ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਾਰੀ ਜ਼ਰੂਰ ਕਰਾਂਗੇ, ਪਰ ਸੰਗਤਾਂ ਦਾ ਤੁਸੀਂ ਝੁੰਡ ਦੇਖ ਸਕਦੇ, ਸੰਗਤਾਂ ਦੇਖ ਸਕਦੇ ਜੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਇੱਕ ਸਾਈਡ ਤੁਹਾਨੂੰ ਧੁੱਪ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਧੁੱਪ ਦੇ ਵਿੱਚ ਜਿਹੜੇ SGPC ਵੱਲੋਂ ਜਿਹੜੇ ਵਰਕਰਸ ਨੇ, ਜਿਹੜੇ ਇੱਥੇ ਮੁਲਾਜ਼ਮ ਨੇ, ਉਹ ਧੁੱਪ ਦੇ ਵਿੱਚ ਜਿਹੜੇ ਸੰਗਤਾਂ ਵੱਲੋਂ ਜਿਹੜੇ ਇੱਥੇ ਉਹਨਾਂ ਦੇ ਜਿਹੜੇ ਸ਼ੂਜ਼ ਉਤਾਰ ਦਿੱਤੇ ਜਾਂਦੇ ਨੇ, ਚੱਪਲਾਂ ਉਤਾਰ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਇੱਕ ਸਾਈਡ 'ਤੇ ਧੁੱਪ ਦੇ ਵਿੱਚ ਕਰ ਰਹੇ ਨੇ। ਤੁਸੀਂ ਧੁੱਪ ਦੇ ਵਿੱਚ ਅੰਦਾਜ਼ਾ ਲਗਾ ਸਕਦੇ ਜੇ ਕਿ ਜਿਹੜੀ ਉਸ ਸਾਈਡ ਤੋਂ ਸੰਗਤ ਵੀ ਆ ਰਹੀ ਹੈ, ਉਹਨਾਂ ਨੂੰ ਵੀ ਜਿਹੜਾ ਪਹੁੰਚਣ 'ਚ ਖਾਸੀ ਜਿਹੜੀ ਧੁੱਪ ਦੀ ਗੱਲ ਕਰੀਏ ਉਹ ਸਹਿਣੀ ਪੈਂਦੀ ਹੈ, ਪਰ ਜਿਨ੍ਹਾਂ ਨੇ ਦਰਸ਼ਨ ਕਰਨੇ ਆ, ਦਰਸ਼ਨ ਦੀਦਾਰ ਕਰਨੇ ਨੇ, ਉਹ ਪਹੁੰਚ ਜਾਂਦੇ ਨੇ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਵੀਰਾਂ, ਤੁਸੀਂ ਦੇਖ ਸਕਦੇ ਜੇ ਲਗਾਤਾਰ ਇੱਕ ਕਿਸ ਤਰੀਕੇ ਨਾਲ ਜਿਹੜੇ SGPC ਦੇ ਵਰਕਰਾਂ ਵੱਲੋਂ ਜਿੱਥੇ ਤਾਂ ਦੇਖ ਸਕਦੇ ਜੇ ਕਿ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਲਗਾਤਾਰ ਪਹੁੰਚ ਰਹੀਆਂ ਨੇ। ਤਾਂ ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਗਰਮੀ ਦੇ ਪ੍ਰਬੰਧ ਰਹੇ, ਕਿਸ ਤਰੀਕੇ ਨਾਲ ਅੰਦਰ ਜਿਹੜੇ SGPC ਵੱਲੋਂ ਜਿਹੜੇ ਆ ਗਰਮੀ ਨੂੰ ਕੰਟਰੋਲ ਕਰਨ ਦੇ ਲਈ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਦੀ ਜਾਣਕਾਰੀ ਹਾਸਲ ਕਰਦੇ ਹਾਂ, ਕਿਉਂਕਿ ਲੋਕ ਜਿਹੜੇ ਦੂਰੋਂ ਪਹੁੰਚਦੇ ਨੇ ਉਹਨਾਂ ਨੂੰ ਇੱਥੇ ਟੂਰਿਸਟ ਜਿਹੜਾ ਪਹੁੰਚਦਾ ਅੰਦਰ ਆ ਕੇ ਉਹਨਾਂ ਨੂੰ ਕਿਸ ਤਰ੍ਹਾਂ ਲੱਗਾ ਉਹ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਪਰ ਦੇਖ ਸਕਦੇ ਜੇ ਕਿ ਗਰਮੀ ਤੋਂ ਰਾਹਤ ਪਾਉਣ ਲਈ ਲੋਕੀ ਇੱਥੇ ਜਿਹੜੇ ਪਹੁੰਚ ਰਹੇ ਨੇ, ਤਾਂ ਅੰਦਰ ਅੱਛੇ ਖਾਸੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਤਸਵੀਰਾਂ ਵਿੱਚ ਦੇਖ ਸਕਦੇ ਜੇ ਤੁਸੀਂ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਕਿਸ ਤਰੀਕੇ ਦੇ ਨਾਲ ਜਿਹੜੇ ਕੂਲਰ ਦੀ ਗੱਲ ਕਰ ਲਈਏ, ਕੂਲਰ ਲਗਾਏ ਗਏ ਨੇ, ਪੱਖੇ ਲਗਾਏ ਗਏ ਨੇ, ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰ ਰਹੇ ਹਾਂ।
ਤਾਂ ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਖਿਰਕਾਰ ਇੰਨੀ ਗਰਮੀ ਅੰਦਰ ਪਹੁੰਚੇ, ਅੰਦਰ ਕਿਸ ਤਰ੍ਹਾਂ ਦਾ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੰਨੀ ਗਰਮੀ ਹੈ, ਅੰਦਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜਾ ਜਦੋਂ ਸੰਗਤ ਦਰਸ਼ਨ ਕਰਨ ਲਈ ਜਾਂਦੇ ਨੇ ਪਰਿਕਰਮਾ ਦੇ ਵਿੱਚ, ਜੇਕਰ ਗੱਲ ਕਰੀਏ ਫਰਸ਼ ਗਰਮ ਹੁੰਦੇ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ?
ਚਾਨਣੀਆਂ ਚੁਣੀਆਂ ਤਾਣੀਆਂ, ਇੰਤਜ਼ਾਮ ਵਧੀਆ ਸਾਰੇ ਸਭ।
ਕੂਲਰ ਕਾਲਰ ਪੱਖੇ ਪੁੱਖੇ ਦੇ ਪ੍ਰਬੰਧ, ਠੰਡਾ ਪਾਣੀ ਕਿੱਥੋਂ ਆਏ?
ਵਾਧੂ, ਸਭ ਕੁਝ ਵਾਧੂ ਹੈ ਅੰਦਰ।
ਲੋਕਲ ਹੀ ਜੇ ਕਿ ਦੂਰ ਆਏ?
ਨਹੀਂ, ਇੱਥੋਂ ਲਾਗੋਂ ਹੀ ਆਏ ਹਾਂ, ਠੰਡਾ ਮਿਲਿਆ ਤੋਂ।
ਤਾਂ ਅੰਦਰ ਜਾ ਕੇ ਗਰਮੀ ਲੱਗੀ?
ਨਹੀਂ ਨਹੀਂ, ਕੋਈ ਗਰਮੀ ਗੁਰਮੀ ਨਹੀਂ ਗੀ, ਸਭ ਠੰਡੀ।
ਤਾਂ ਹੋਰ ਕੀ ਜਗ੍ਹਾ ਲੋਕਾਂ ਨੂੰ, ਹੋਰ ਵੀ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਖਿਰਕਾਰ ਇੱਥੇ ਪਹੁੰਚ ਕੇ ਕਿਸ ਤਰ੍ਹਾਂ ਦਾ ਜਿਹੜਾ ਲੱਗ ਰਿਹਾ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਲਗਾਤਾਰ ਕੋਸ਼ਿਸ਼ ਜਾਰੀ ਰੱਖ ਰਹੇ ਹਾਂ ਕਿ ਕਿਸ ਤਰੀਕੇ ਨਾਲ ਪਹੁੰਚ ਰਹੇ ਨੇ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਜ਼ਰੂਰ ਕਰ ਰਹੇ ਹਾਂ। ਇਹਨਾਂ ਨੇ ਦਰਸ਼ਨ ਕਰ, ਆਖਿਰਕਾਰ ਇੰਨੀ ਗਰਮੀ ਪੂਰੇ ਸ਼ਹਿਰ ਦੇ ਵਿੱਚ ਪੈ ਰਹੀ ਹੈ। ਜੇਕਰ ਗੱਲ ਕਰੀਏ ਤਾਂ ਗਰਮੀ ਦਾ ਪ੍ਰਕੋਪ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਤਾਂ ਲੋਕੀ ਇੱਥੇ ਜਿਹੜੇ ਪਹੁੰਚ ਰਹੇ ਨੇ ਸ਼ਰਧਾ ਭਾਵਨਾ ਦੇ ਨਾਲ, ਉਹਨਾਂ ਦੇ ਮਨ 'ਚ ਕੀ ਵਿਚਾਰ ਹੈ, ਅੰਦਰ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਲੱਗੇ, ਉਹ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਜੀ?
ਮੇਰਾ ਨਾਮ ਵਿਸ਼ਾਲ ਸ਼ਰਮਾ ਜੀ।
ਹਾਂਜੀ ਭਾਜੀ, ਕਿੱਥੋਂ, ਲੋਕਲ ਹੀ ਜੇ ਕਿ ਬਾਹਰੋਂ ਆਏ ਜੀ?
ਨਹੀਂ, ਮੈਂ ਅੰਮ੍ਰਿਤਸਰ ਤੋਂ ਹੀ ਹਾਂ।
ਭਾਜੀ, ਗਰਮੀ ਤੁਸੀਂ ਦੇਖ ਰਹੇ ਜੇ ਦਿਨੋਂ ਦਿਨ ਜਿਹੜੀ ਵੱਧਦੀ ਜਾ ਰਹੀ ਹੈ, ਇੱਥੇ ਪਹੁੰਚ ਰਹੇ ਜੇ, ਕਿੰਨੀ ਗਰਮੀ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਤੇ ਅੰਦਰ ਕਿੰਨੀ ਕੁ ਗਰਮੀ ਹੈ, ਉਹਦੇ ਬਾਰੇ ਥੋੜ੍ਹੇ ਦੱਸਿਓ।
ਗਰਮੀ ਤੇ ਬਹੁਤ ਵੱਧਦੀ ਜਾ ਰਹੀ ਹੈ, ਪਰ ਸੰਗਤ ਦੇ ਵਿੱਚ ਇਸ ਦਾ ਕੋਈ ਵੀ ਅਸਰ ਨਹੀਂ ਆ, ਕਿਉਂਕਿ ਜੋ ਪ੍ਰਬੰਧ ਆ ਐਸਜੀਪੀਸੀ ਵੱਲੋਂ ਜੋ ਪ੍ਰਬੰਧ ਕੀਤੇ ਗਏ ਨੇ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਜੋ ਮੈਟ ਵਿਛਾਏ ਗਏ ਨੇ, ਉਹਨਾਂ ਉੱਤੇ ਪਾਣੀ ਪਾਇਆ ਜਾ ਰਿਹਾ, ਬਾਰ-ਬਾਰ ਪਾਣੀ ਪਾਇਆ ਜਾ ਰਿਹਾ। ਹੁਣ ਥੋੜ੍ਹੀ ਦੇਰ ਤੱਕ ਉਸ ਜਗ੍ਹਾ ਨੂੰ ਧੋਣਗੇ ਵੀ, ਕਲੀਨ ਵੀ ਕਰਨਗੇ ਬਿਲਕੁਲ, ਕਿ ਜੋ ਸੰਗਤ ਆ ਰਹੀ ਆ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਨਾ ਹੋਵੇ, ਉਹਨਾਂ ਦੇ ਪੈਰ ਨਾ ਸੜਨ। ਇਸ ਨੂੰ ਲੈ ਕੇ ਐਸਜੀਪੀਸੀ ਵੱਲੋਂ ਜੋ ਬਣਦਾ ਵਾ ਉਹ ਸਾਰੇ ਪ੍ਰਬੰਧ ਕੀਤੇ ਜਾਂਦੇ। ਇਕੱਲਾ ਗਰਮੀਆਂ ਦਾ ਨਹੀਂ, ਉਹਨਾਂ ਵੱਲੋਂ ਸਰਦੀਆਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਂਦੇ। ਜਦੋਂ ਬਹੁਤ ਜ਼ਿਆਦਾ ਠੰਡ ਪੈਂਦੀ ਆ, ਉਹਨਾਂ ਵੱਲੋਂ ਮੋਟੇ-ਮੋਟੇ ਜਿਹੜੇ ਕੰਬਲ ਆ ਵਿਛਾਏ ਜਾਂਦੇ ਨੇ, ਸੰਗਤ ਪਹੁੰਚਦੀ, ਉਹਨਾਂ ਦੇ ਪੈਰਾਂ ਤੋਂ ਠੰਡ ਨਾ ਚੜ੍ਹੇ, ਸਰੀਰ ਦੇ ਅੰਦਰ ਐਂਟਰ ਨਾ ਕਰੇ, ਉਸ ਨੂੰ ਲੈ ਕੇ ਵੀ ਪ੍ਰਬੰਧ ਕੀਤੇ ਜਾਂਦੇ ਨੇ। ਅਤੇ ਹੁਣ ਤੁਸੀਂ ਦੇਖੋ ਕਿ ਤੁਸੀਂ ਅੰਦਰ ਜਾ ਕੇ ਦੇਖ ਕੇ ਆਏ ਜੇ ਕਿ ਜੋ ਗਰਮੀ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ, ਹਰ ਜਗ੍ਹਾ 'ਤੇ ਪਾਣੀ ਮਿਲਦਾ ਪਿਆ ਹੈ, ਠੰਡਾ ਪਾਣੀ ਪੀਣ ਨੂੰ ਮਿਲਦਾ ਪਿਆ ਹੈ, ਕਿ ਗਰਮੀ ਬਹੁਤ ਜ਼ਿਆਦਾ ਆ, ਪਰ ਉਸ ਗਰਮੀ ਜਿੰਨੀ ਮਰਜ਼ੀ ਪੈਂਦੀ ਪਈ ਆ, ਸੰਗਤ ਨੂੰ ਇਸ ਦੇ ਨਾਲ ਕੋਈ ਲੈਣ ਦੇਣ ਨਹੀਂ ਆ। ਗੁਰੂ ਦੇ ਘਰ ਪਹੁੰਚਦੀ ਪਈ ਆ, ਮੱਥਾ ਟੇਕਦੀ ਪਈ ਆ, ਨਤਮਸਤਕ ਹੁੰਦੀ ਪਈ ਆ। ਜੋ ਸ਼ਰਧਾ ਅਤੇ ਭਾਵਨਾ ਜੋ ਸ਼ਰਧਾਲੂ ਪਹੁੰਚਦੇ ਪਏ ਨੇ ਉਹਨਾਂ ਨੂੰ ਮਿਲਦੀ ਪਈ ਹੈ ਨਾ, ਉਸ ਹਿਸਾਬ ਦੇ ਨਾਲ ਜੋ ਮੈਂ ਹੁਣ ਆਇਆ ਵਾਂ, ਮੈਂ ਸ਼ਰਧਾ ਦੇ ਨਾਲ ਆਇਆ, ਮੈਨੂੰ ਕੋਈ ਗਰਮੀ ਮਹਿਸੂਸ ਨਹੀਂ ਹੁੰਦੀ ਪਈ। ਇਸ ਤਰ੍ਹਾਂ ਜਿਹੜੇ ਬਾਕੀ ਲੋਕ ਆ ਰਹੇ ਨੇ, ਮੈਂ ਤਾਂ ਅੰਮ੍ਰਿਤਸਰ ਤੋਂ ਲੋਕਲ ਆ, ਮੈਂ ਆਇਆ, ਦੂਰੋਂ ਦੂਰੋਂ ਜਿਹੜੇ ਲੋਕ ਆ ਉਹ ਆਉਂਦੇ ਪਏ ਨੇ, ਉਹਨਾਂ ਨੂੰ ਵੀ ਜੇ ਤੁਸੀਂ ਉਹਨਾਂ ਨਾਲ ਵੀ ਸਵਾਲ ਕਰੋਗੇ, ਉਹਨਾਂ ਨੂੰ ਵੀ ਇਹੋ ਕਹਿਣਗੇ ਕਿ ਸਾਨੂੰ ਗਰਮੀ ਨਹੀਂ ਮਹਿਸੂਸ ਹੁੰਦੀ ਪਈ, ਕਾਰਨ ਹੈ ਕਿ ਅਸੀਂ ਗੁਰੂ ਘਰ ਮੱਥਾ ਟੇਕਣ ਵਾਸਤੇ ਪਹੁੰਚੇ ਹਾਂ।
ਕੀ ਲੱਗਦਾ ਸਿਰਫ ਗਰਮੀ ਬਾਹਰ ਹੀ ਅਸਰ ਦਿਖਾ ਰਹੀ ਹੈ, ਜਿਹੜੀ ਸੰਗਤ ਅੰਦਰ ਪਹੁੰਚਦੀ ਹੈ ਕਿ ਉਹਨਾਂ ਨੂੰ ਗੁਰੂ ਦੇ ਕੋਈ ਕਿਰਪਾ ਹੋ ਜਾਂਦੀ ਹੈ ਕਿ ਸ਼ਰਧਾ ਇੰਨੀ ਹੁੰਦੀ ਹੈ ਕਿ ਉਹਨਾਂ ਨੂੰ ਗਰਮੀ ਦਾ ਅਹਿਸਾਸ ਨਹੀਂ ਹੁੰਦਾ?
ਬਿਲਕੁਲ ਜੀ, ਸੱਚਾਈ ਹੈ। ਤੁਸੀਂ ਬਾਹਰ ਆਓਗੇ ਤੁਹਾਨੂੰ ਗਰਮੀ ਮਹਿਸੂਸ ਹੋਏਗੀ। ਤੁਸੀਂ 4 ਘੰਟੇ, 5 ਘੰਟੇ, 6 ਘੰਟੇ ਅੰਦਰ ਲਾਓ, ਠੀਕ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਗਰਮੀ ਮਹਿਸੂਸ ਨਹੀਂ ਹੋਏਗੀ। ਸਿਰਫ ਸਿਰਫ ਤੁਹਾਡੇ ਕੰਨਾਂ 'ਤੇ ਜੋ ਪਾਠ ਚੱਲਦਾ ਪਿਆ ਉਹਦੀ ਆਵਾਜ਼ ਤੁਹਾਡੇ ਕੰਨਾਂ, ਹਾਂ, ਉਹ ਕੰਨਾਂ 'ਚ ਗੂੰਜੇਗੀ, ਤੁਹਾਨੂੰ ਇੱਕ ਮਿੰਟ ਵੀ ਤੁਸੀਂ ਗਰਮੀ ਨਹੀਂ ਕਹੋਗੇ ਕਿ ਮੈਨੂੰ ਗਰਮੀ ਲੱਗਦੀ ਪਈ, ਕਿਉਂਕਿ ਤੁਹਾਡਾ ਧਿਆਨ ਹੀ ਨਹੀਂ ਉੱਧਰਲੇ ਪਾਸੇ ਜਾਣਾ ਕਿ ਮੈਨੂੰ ਗਰਮੀ ਲੱਗਦੀ ਪਈ।
ਮਿੱਠੀ ਬਾਣੀ, ਮਿੱਠੀ।
ਤੁਸੀਂ ਜਦੋਂ ਅੰਦਰ ਜਾਣਾ ਵਾ, ਤੁਸੀਂ ਭਗਤੀ ਦੇ ਵਿੱਚ ਲੀਨ ਹੋ ਜਾਣਾ। ਜ਼ਰੂਰੀ ਨਹੀਂ ਆ ਕਿ ਮੈਂ ਉੱਚੀ ਉੱਚੀ ਬੋਲਾਂਗਾ ਤਾਂ ਫਿਰ ਪਤਾ ਲੱਗਣਾ ਕਿ ਮੈਂ ਭਗਤੀ ਦੇ ਵਿੱਚ ਹੈਗਾ ਵਾਂ, ਹੈ ਨਾ। ਕਿ ਤੁਸੀਂ ਜਦੋਂ ਅੰਦਰ ਐਂਟਰ ਕਰ ਜਾਣਾ ਵਾ, ਅੰਦਰ ਐਂਟਰ ਕਰਕੇ ਤੁਹਾਨੂੰ ਮਾਸਾ ਵੀ ਗਰਮੀ ਜਿਹੜੀ ਆ ਮਹਿਸੂਸ ਨਹੀਂ ਹੋਏਗੀ।
ਕੀ ਲੱਗਦਾ ਗਰਮੀ ਕਰਕੇ ਕੋਈ ਟੂਰਿਸਟ 'ਤੇ ਖਾਸ ਫਰਕ ਪਿਆ ਹੋਵੇ? ਕਿਉਂਕਿ ਇਹ ਜਿਹੜਾ ਪਲੇਸ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ਿਤ ਕੀਤੇ ਗਏ ਨੇ, ਇੱਥੇ ਅਕਾਲ ਤਖਤ ਸਾਹਿਬ ਵੀ ਨੇ, ਦੂਰੋਂ ਦੂਰੋਂ ਸੰਗਤ ਜਿਹੜੀ ਪਹੁੰਚਦੀ ਨੇ।
ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਹੁਣ ਵੀ ਜਾ ਕੇ ਮੱਥਾ ਟੇਕਣ ਵਾਲੀ ਲਾਈਨ 'ਚ ਖਲੋ ਜਾਓ, ਤੁਹਾਨੂੰ 3 ਘੰਟੇ 2 ਘੰਟੇ ਹਜੇ ਵੀ ਲੱਗਣ। ਕਾਰਨ ਕਿ ਸੰਗਤ ਆਉਂਦੀ ਪਈ ਹੈ। ਸੰਗਤ ਕਿਉਂ ਆਉਂਦੀ ਪਈ ਹੈ? ਸੰਗਤ ਦੀ ਸ਼ਰਧਾ ਆ। ਸੰਗਤ ਹੁਣ ਮੈਂ ਆਇਆ ਵਾਂ, ਕਿਸੇ ਨੂੰ ਜੇ ਹੋਰ ਵੀ ਕੋਈ ਬੰਦੇ ਆਉਂਦੇ, ਉਹਨਾਂ ਨੂੰ ਇਹ ਥੋੜ੍ਹੀ ਮਹਿਸੂਸ ਹੁੰਦਾ ਕਿ ਮੈਂ ਗਰਮੀ ਆ ਅਤੇ ਮੈਂ ਮੱਥਾ ਟੇਕਣ ਨਹੀਂ ਜਾਣਾ। ਨਹੀਂ, ਜਿਹਨੂੰ ਸ਼ਰਧਾ ਆ ਉਹ ਆਉਂਦਾ ਪਿਆ ਵਾ, ਉਹ ਲੰਬੀਆਂ ਲਾਈਨਾਂ 'ਚ ਲਾ ਕੇ ਮੱਥਾ ਟੇਕਦਾ ਪਿਆ ਆ ਅਤੇ ਗੁਰੂ ਮਹਾਰਾਜ ਦੀ ਜਿਹੜੀ ਕਿਰਪਾ ਆ ਉਹ ਪੂਰੀ ਕਿਰਪਾ ਆ। ਕੋਈ ਗਰਮੀ ਨਹੀਂ ਆ। ਆਪਣੇ ਮਨ ਦੇ ਵਿੱਚ ਤੁਹਾਨੂੰ ਗਰਮੀ ਲੱਗਦੀ ਪਈ ਆ ਕਿ ਸਾਨੂੰ ਗਰਮੀ ਮਹਿਸੂਸ ਹੁੰਦੀ ਪਈ ਆ, ਕੋਈ ਗਰਮੀ ਨਹੀਂ ਹੈ। ਤੁਸੀਂ ਜਦੋਂ ਮੱਥਾ ਟੇਕਣ ਵਾਸਤੇ ਅੰਦਰ ਚੱਲ ਜਾਣਾ, ਤੁਹਾਡਾ ਗਰਮੀ ਵਾਲੇ ਪਾਸੇ ਧਿਆਨ ਹੀ ਨਹੀਂ ਜਾਣਾ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਤੇ।
ਜਦੋਂ ਮੱਥਾ ਟੇਕਣ ਵਾਸਤੇ ਅੰਦਰ ਚੱਲ ਜਾਣਾ, ਤੁਹਾਡਾ ਗਰਮੀ ਵਾਲੇ ਪਾਸੇ ਧਿਆਨ ਹੀ ਨਹੀਂ ਜਾਣਾ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਨੂੰ। ਦੇਖ ਸਕਦੇ ਜੇ ਕਿ ਲੋਕਾਂ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਹੈ, ਉਸ ਦੇ ਚੱਲਦੇ ਜਿਹੜੇ ਗਰਮੀ ਦਾ ਉਹਨਾਂ ਨੂੰ ਅਸਰ ਨਹੀਂ ਹੋ ਰਿਹਾ। ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ, ਅੰਦਰ ਦਰਸ਼ਨ ਕਰਨ ਲਈ ਪਹੁੰਚਦੇ ਨੇ, ਲੰਮੀਆਂ ਲਾਈਨਾਂ 'ਚ ਲੱਗਦੇ ਨੇ, ਪਰ ਲਾਈਨਾਂ 'ਚ ਲੱਗਣ ਦਾ ਕਾਰਨ ਹੈ ਸ਼ਰਧਾ ਭਾਵਨਾ, ਜਿਨ੍ਹਾਂ ਨੇ ਦਰਸ਼ਨ ਕਰਨੇ ਹੈ, ਗਰਮੀ ਦਾ ਕੋਈ ਅਹਿਸਾਸ ਨਹੀਂ ਹੈ। ਇਸੇ ਤਰ੍ਹਾਂ ਹੀ ਦੂਰੋਂ ਦੂਰੋਂ ਵਿਦੇਸ਼ ਤੋਂ ਵੀ ਜਿਹੜੀ ਗੱਲ ਕਰੀਏ ਸੰਗਤ ਇੱਥੇ ਪਹੁੰਚਦੀ ਹੈ, ਦਰਸ਼ਨ ਕਰ ਰਹੀ ਹੈ। ਗਰਮੀ ਦਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਪ੍ਰਭਾਵ ਨਹੀਂ ਹੈ। ਬਹੁਤ ਸੰਗਤਾਂ ਇੱਥੇ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰ ਰਹੀਆਂ ਨੇ ਅਤੇ ਗੁਰੂ ਦਾ ਪਾਠ ਜਿਹੜਾ ਜਪ ਕੇ ਉੱਥੇ ਬਾਣੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਦੋ ਮੈਨੂੰ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ।